ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਈ ਦਿਨਾਂ ਤੋਂ ਇੱਕ ਵੀਡੀਓ ਸੀਗੀ ਜਿਹੜੀ ਤੁਹਾਨੂੰ ਪਾਈ ਗਈ ਸੀਗੀ ਵੀ ਆਪਾਂ ਨੇ ਐਤਵਾਰ ਵਾਲੇ ਦਿਨ 6 ਤੋਂ 7 ਦੇ ਵਿਚਕਾਰ ਇੱਕ ਭੈਣ ਦਾ, ਜਿਹੜਾ ਹਰਜਿੰਦਰ ਕੌਰ ਭੈਣ ਹੈ, ਇਹਦੇ ਘਰ ਦਾ ਕੰਮ ਜਿਹੜਾ ਸ਼ੁਰੂ ਕਰਨਾ ਹੈ। ਅੱਜ ਉਸ ਦੀ ਪਹਿਲਾਂ ਤੋੜ ਤੜਾਈ ਸ਼ੁਰੂ ਕੀਤੀ ਗਈ ਹੈ ਜੀ। ਕੰਧਾਂ ਸਾਫ਼ ਕਰਕੇ ਸਾਰੇ ਮੁਹੱਲੇ ਇੱਧਰ ਨਗਰ ਵਾਸੀਆਂ ਦੇ ਸਹਿਯੋਗ ਦੇ ਨਾਲ ਅੱਜ ਦਾ ਜਿਹੜਾ ਇਹ ਕਾਰਜ ਹੈ ਆਪਾਂ ਨੇ ਸ਼ੁਰੂ ਕਰ ਦਿੱਤਾ ਆ। ਤੇ ਗੁਰੂ ਸਾਹਿਬ ਜੀ ਤੋਂ ਅਰਦਾਸ ਬੇਨਤੀ ਆਗਿਆ ਲੈ ਕੇ ਅਕਾਲ ਪੁਰਖ ਜੀ ਤੋਂ ਇਹ ਕਾਰਜ ਜਦੇ ਆਰੰਭਤਾ। ਤੇ ਸਾਡੀ ਹਰ ਮੈਦਾਨ ਫਤਿਹ ਸੇਵਾ ਦਲ ਦੇ ਵਲੰਟੀਅਰ ਵੀਰ ਭਰਾ ਸਾਡੇ ਉਹ ਸਾਰੇ ਲੱਗੇ ਹੋਏ ਨੇ ਜੀ। ਤੇ ਇੱਥੇ ਦੇ ਸਾਰੇ ਜਿੰਨੇ ਵੀ ਪ੍ਰਬੰਧਕ ਵੀਰ ਨੇ ਤੇ ਮੁਹੱਲੇ ਦੇ ਵਾਸੀ ਨੇ ਸਾਰੇ, ਇਹਨਾਂ ਦਾ ਜ਼ਿਆਦਾ ਧੰਨਵਾਦ ਹੈ, ਕਿਉਂਕਿ ਇਹਨਾਂ ਦਾ ਵੱਲੋਂ ਬੜਾ ਸਹਿਯੋਗ ਹੈ ਸਾਨੂੰ, ਜਿਸ ਦੇ ਵਿੱਚ ਸਾਡੇ ਅਮਰੀਕ ਸਿੰਘ ਜੀ, ਇੱਧਰ ਵੀਰ ਜੀ ਹੋਣੀ ਖੜ੍ਹੇ ਨੇ, ਤੇ ਬਾਕੀ ਤੁਹਾਨੂੰ ਅਮਰੀਕ ਸਿੰਘ ਜੀ ਦੱਸਣਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਦਿਨਾਂ ਤੋਂ ਬੀਬੀ ਹਰਜਿੰਦਰ ਕੌਰ ਦੇ ਮਕਾਨ ਦੇ ਸੰਬੰਧ ਵਿੱਚ ਇੱਕ ਵੀਡੀਓ ਪਾਈ ਸੀ, ਉਹਦਾ ਕੰਮ ਅੱਜ ਹਰ ਮੈਦਾਨ ਫਤਿਹ ਸੰਸਥਾ ਵੱਲੋਂ ਸ਼ੁਰੂ ਕਰ ਦਿੱਤਾ ਗਿਆ ਤੇ ਅਸੀਂ ਧੰਨਵਾਦੀ ਇਹਨਾਂ ਦੇ ਸੰਸਥਾ ਵਾਲਿਆਂ ਦੇ, ਜਿਨ੍ਹਾਂ ਨੇ ਸਾਨੂੰ ਜਾਣੀ ਥੋੜ੍ਹੇ ਸਮੇਂ ਦੇ ਵਿੱਚ ਇਹ ਕੰਮ ਸ਼ੁਰੂ ਕਰਤਾ। ਬਾਕੀ ਮੈਂ ਨਗਰ ਨਿਵਾਸੀਆਂ ਨੂੰ, ਹੋਰ ਸੱਜਣਾਂ ਨੂੰ, ਦਾਨੀ ਸੱਜਣਾਂ ਨੂੰ ਬੇਨਤੀ ਕਰਦਾ ਵੀ ਜਿੰਨਾ ਵੀ ਹੋ ਸਕੇ ਇਸ ਬੀਬੀ ਦੇ ਮਕਾਨ ਦੇ ਵਿੱਚ ਸਹਿਯੋਗ ਦਿਓ। ਸੀਮੈਂਟ ਵਗੈਰਾ, ਰੇਤਾ, ਬਜਰੀ, ਜੋ ਵੀ ਤੁਸੀਂ ਦੇਣ ਦੇ ਸਮਰੱਥ ਹੋ, ਦੇ ਸਕਦੇ ਹੋ। ਬਾਕੀ ਮੈਂ ਦੁਬਾਰਾ ਫੇਰ ਹਰ ਮੈਦਾਨ ਫਤਿਹ ਜਿਹੜੀ ਸੰਸਥਾ ਵਾ ਬਣੀ ਹੋਈ ਹੈ, ਉਹਨਾਂ ਦਾ ਧੰਨਵਾਦ ਕਰਦਾ ਤੇ ਬੇਨਤੀ ਕਰਦਾ ਵੀ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਇਸੇ ਤਰ੍ਹਾਂ ਹੀ ਜਿਹੜੇ ਗਰੀਬ ਗੁਰਬਿਆਂ ਦੇ ਕਾਰਜ ਰਾਸ ਹੁੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਹਫਤੇ 5-6 ਦਿਨਾਂ ਦੇ ਵਿੱਚ ਅਸੀਂ ਭੈਣ ਹਰਜਿੰਦਰ ਦੇ ਘਰ ਆਏ ਸੀ। ਸਾਨੂੰ ਇੱਕ ਵੀਰ ਨੇ, ਸਾਡਾ ਸੋਨੂ ਵੀਰ ਹੈ, ਜੋ ਕਿ ਹਰ ਮੈਦਾਨ ਫਤਿਹ ਸੇਵਾ ਦਲ ਦਾ ਇੱਕ ਮੈਂਬਰ ਹੈ, ਤੇ ਸਾਨੂੰ ਪਤਾ ਲੱਗਿਆ ਸੀਗਾ ਕਿ ਜਿਹੜਾ ਭੈਣ ਦਾ ਘਰ ਹੈ ਉਹ ਡਿੱਗਣੇ ਵਾਲਾ ਆ, ਔਰ ਆ ਕੇ ਹਾਲਾਤ ਦੇਖੇ, ਬਿਲਕੁਲ ਡਿੱਗਣੇ ਵਾਲੇ ਸੀਗੇ। ਫਿਰ ਸਾਰਿਆਂ ਨੇ ਬੈਠ ਕੇ ਮੀਟਿੰਗ ਕੀਤੀ ਵੀ ਇਹ ਜਿਹੜਾ ਕਾਰਜ ਆ ਹਰ ਮੈਦਾਨ ਫਤਿਹ ਸੇਵਾ ਦਲ ਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਹੋਵੇਗਾ। ਫਿਰ ਅਸੀਂ ਕੀ ਕੀਤਾ, ਇੱਕ ਦਿਨ ਡਿਸਾਈਡ ਕੀਤਾ ਐਤਵਾਰ, ਕਿਉਂਕਿ ਐਤਵਾਰ ਨੂੰ ਤਕਰੀਬਨ ਸਾਡੇ ਸਾਰੇ ਮੁੰਡੇ ਵਿਹਲੇ ਹੁੰਦੇ ਨੇ। ਮੈਂ ਮਾੜਾ ਦੱਸ ਵੀ ਦੇਵਾਂ, ਬਰਮਾਲੀਪੁਰ ਤੋਂ ਮੇਰਾ ਵੀਰ ਗੁਰਪ੍ਰੀਤ ਆਇਆ, ਸੋਨੂ ਵੀਰ ਮਾਡਲ ਟਾਊਨ ਦੇ ਨਾਲ ਹੀ ਇੱਥੇ ਨੇ, ਲਕਸ਼ਮੀ ਕਲੋਨੀ, ਅਮਰੀਕ ਸਿੰਘ ਮਾਡਲ ਟਾਊਨ ਤੋਂ, ਮਨਦੀਪ ਸਿੰਘ ਮੇਰਾ ਭਰਾ ਰਹਾਉਣ ਤੋਂ ਹੈ, ਜਸਮਿੰਦਰ ਜੀ ਨੇ ਚੱਕ ਮਾਫੀ ਤੋਂ ਆਏ ਨੇ, ਕੁਲਵੰਤ ਸਿੰਘ ਖਾਲਸਾ ਜੀ ਮਾਜਰੇ ਵਾਲੇ, ਜਿਨ੍ਹਾਂ ਦਾ ਪਹਿਲਾਂ ਕਾਰਜ ਹੋਇਆ ਆ, ਤੇ ਹੋਰ ਇੱਥੇ ਪਿੰਡ ਦੇ ਮੋਤਬਰ ਬੰਦੇ। ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਗੁਰੂ ਸਾਹਿਬ ਜੀ ਤੋਂ ਆਗਿਆ ਲੈ ਕੇ ਆਪਾਂ ਨੇ ਇਹ ਅੱਜ ਦਾ ਕਾਰਜ ਹੈ ਜਿਹੜਾ ਸ਼ੁਰੂ ਕਰ ਦਿੱਤਾ ਆ। ਹੁਣ ਸਰਬੱਤ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਬੇਨਤੀ ਇਹ ਆ ਕਿ ਤੁਸੀਂ ਜਿਹੜਾ ਆਪਣਾ ਸਹੀ ਜਿਹੜਾ ਦਸਵੰਧ ਹੈ ਉਹ ਆਪ ਆ ਕੇ ਉਹ ਦੇ ਸਕਦੇ ਹੋ, ਕਿਉਂਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ।
ਤੇ ਇਹ ਜਿਹੜਾ ਸਿਧਾਂਤ ਅਸੀਂ ਚਲਾਇਆ ਹੋਇਆ ਆ, ਆਪਾਂ ਗਰੀਬਾਂ ਦਾ ਜਿਹੜਾ ਮੂੰਹ ਇਸ ਟਾਈਮ ਸਰਬੱਤ ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਕਾਰਜ ਹੁਣ ਕਰਨ ਜਾ ਰਹੇ ਹਾਂ। ਇਸ ਭੈਣ ਦਾ ਜੇ ਥੋੜ੍ਹੀ ਜਿਹੀ ਗੱਲ ਕਰਾਂ, ਇਹਦੇ ਘਰ ਵਾਲੇ ਨੂੰ ਅੱਜ ਪੂਰੇ 14 ਸਾਲ ਹੋ ਚੁੱਕੇ ਨੇ ਗਿਆਂ ਨੂੰ। ਕੋਈ ਉਹਨਾਂ ਨੂੰ ਲੱਤ 'ਚ ਕੀੜੇ ਪੈ ਗਏ ਸੀਗੇ, ਉਹ ਆਪਣੇ ਆਪ ਨੂੰ ਬੋਝ ਸਮਝਣ ਲੱਗ ਗਏ ਤੇ ਉਸ ਤੋਂ ਬਾਅਦ ਫਿਰ ਉਹ ਘਰੇ ਰਿਹਾ ਨਹੀਂ, ਉਹ ਚਲੇ ਗਏ, ਹੁਣ ਤੱਕ ਮੁੜੇ ਨਹੀਂ। ਹੋਰ ਤਾਂ ਹੋਰ ਭੈਣ ਨੂੰ ਨਾ ਤਾਂ ਡੈਥ ਕਲੀਅਰ ਹੈ, ਨਾ ਉਹਦੀ ਕੋਈ ਪੈਨਸ਼ਨ ਲੱਗ ਸਕੀ ਹੈ, ਉਹਦੀ ਕੋਈ ਮਾਲੀ ਸਹਾਇਤਾ ਨਹੀਂ ਹੋ ਰਹੀ। ਬੇਟਾ ਆ ਇੱਕ, ਉਹ ਵੀ ਕੋਈ ਇੰਨਾ ਜ਼ਿਆਦਾ ਦਿਮਾਗ ਨਹੀਂ ਰੱਖਦਾ, ਜੇ ਆਪਾਂ ਕਹੀਏ ਨਾ ਵੀ ਹੁਣ ਦਾ ਨਹੀਂ ਤਾਂ ਉਹ ਕਰ ਲੈਂਦਾ, ਲੇਕਿਨ ਗਰੀਬ ਤੇ ਬਿਮਾਰੀ ਦੋ ਚੀਜ਼ਾਂ ਅਜਿਹੀਆਂ ਨੇ ਜਿਹਦੇ ਘਰ ਵੜ ਜਾਂਦੀਆਂ ਨੇ, ਬਹੁਤ ਔਖੀਆਂ ਨੇ। ਤੇ ਚਲੋ, ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਡੇ ਹਿੱਸੇ ਜੋ ਸੇਵਾ ਲਾਈ ਹੈ, ਅਸੀਂ ਅਕਾਲ ਪੁਰਖ ਦਾ ਬਹੁਤ ਸ਼ੁਕਰਗੁਜ਼ਾਰ ਕਰਦੇ ਹਾਂ, ਸੱਚੇ ਪਾਤਸ਼ਾਹ ਜੀ ਦਾ, ਕਿ ਉਹਨਾਂ ਨੇ ਹਰ ਮੈਦਾਨ ਫਤਿਹ ਸੇਵਾ ਦਲ ਦੇ ਉੱਤੇ ਥਾਪੜਾ ਰੱਖਿਆ ਹੋਇਆ ਆਪਣਾ। ਅਸੀਂ ਜਿਨ੍ਹਾਂ ਨੂੰ ਵੀ ਬੇਨਤੀ ਲਾਉਂਦੇ ਹਾਂ, ਸਾਡੀ ਬੇਨਤੀ ਪ੍ਰਵਾਨ ਹੁੰਦੀ ਆ। ਤੇ ਬਾਕੀ ਮੈਂ ਹੋਰਾਂ ਨੂੰ ਵੀ ਬੇਨਤੀ ਕਰੂੰਗਾ ਕਿ ਭਾਈ, ਜੇ ਤੁਹਾਡੇ ਨੇੜੇ ਤੇੜੇ ਕਿਸੇ ਗਰੀਬ ਦਾ ਘਰ ਡਿੱਗਣੇ ਵਾਲਾ, ਢਹਿਣੇ ਵਾਲਾ, ਪਿੰਡ ਵਾਸੀ ਆਪਾਂ ਇਕੱਠੇ ਹੋ ਕੇ ਆਪਣੇ ਆਪਣੇ ਲੈਵਲ ਦੇ ਉੱਤੇ ਆਪਾਂ ਉਸ ਨੂੰ ਆਪਣੇ ਬਰਾਬਰ ਕਰ ਲਈਏ। ਕੋਈ ਨੁਕਸਾਨ ਹੋਣ ਤੋਂ ਬਾਅਦ ਫਿਰ ਆਪਾਂ ਉਹ ਗੱਲ ਨਾ ਕਰੀਏ ਜੀ ਵੀ ਆਪਾਂ ਪਹਿਲਾਂ ਬਣਾ ਦਿੰਦੇ, ਹੈ ਨਾ। ਸੋ ਇਸ ਕਰਕੇ ਇਹ ਬੇਨਤੀ ਹੈ, ਪ੍ਰਵਾਨ ਕਰਿਓ। ਤੇ ਬਾਕੀ ਸਾਰਿਆਂ ਨੂੰ ਹੱਥ ਜੋੜ ਕੇ ਦੁਬਾਰਾ ਬੇਨਤੀ ਹੈ ਕਿ ਤੁਸੀਂ ਆਪਣਾ ਜਿਹੜਾ ਯੋਗਦਾਨ ਹੈ ਉਹ ਜ਼ਰੂਰ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।